ਇਹ ਪੰਜ ਸੰਕੇਤ ਸ਼ੋ ਕਰਦੇ ਹਨ ਕਿ ਤੁਹਾਡਾ ਲੀਵਰ ਹੋ ਗਿਆ ਹੈ ਫੈਟੀ। ਆਓ ਜਾਣਦੇ ਹਾਂ ਕਿ ਕੀ ਕਾਰਨ ਹਨ। ਖਰਾਬ ਲਾਈਫਸਟਾਈਲ ਅਤੇ ਖਾਣ ਪੀਣ ਦੀਆਂ ਬੈਡ ਹੈਬਿਟਸ ਦੇ ਕਾਰਨ ਲੀਵਰ ਨਾਲ ਰਿਲੇਟਡ ਬਿਮਾਰੀਆਂ ਦਾ ਖਤਰਾ ਤੇਜ਼ੀ ਨਾਲ ਵੱਧ ਜਾਂਦਾ ਹੈ, ਜਿਨ੍ਹਾਂ ਵਿੱਚੋਂ ਫੈਟੀ ਲੀਵਰ ਵੀ ਇੱਕ ਆਮ ਪ੍ਰੋਬਲਮ ਹੈ। ਫੈਟੀ ਲੀਵਰ ਉਦੋਂ ਹੁੰਦਾ ਹੈ ਜਦੋਂ ਲੀਵਰ ਵਿੱਚ ਜ਼ਿਆਦਾ ਫੈਟ ਜਮ੍ਹਾਂ ਹੋ ਜਾਂਦੀ ਹੈ। ਜੇ ਇਲਾਜ ਅਤੇ ਧਿਆਨ ਨਾ ਦਿੱਤਾ ਜਾਵੇ ਤਾਂ ਇਹ ਲੀਵਰ ਫਾਈਬਰੋਸਿਸ, ਸਿਰੋਸਿਸ ਅਤੇ ਲੀਵਰ ਕੈਂਸਰ ਵਰਗੀਆਂ ਹੋਰ ਪ੍ਰੋਬਲਮਸ ਦਾ ਖਤਰਾ ਵੀ ਬਣ ਸਕਦਾ ਹੈ। ਕਾਲੀ ਗਰਦਨ, ਗਰਦਨ ਤੇ ਗੂੜ੍ਹੀਆਂ ਧਾਰੀਆਂ ਜਿਵੇਂ ਮਿੱਠੇ ਦੀ ਲਾਲਸਾ, ਇਹ ਸੰਕੇਤ ਹਨ ਜੋ ਦਰਸਾਉਂਦੇ ਹਨ ਕਿ ਤੁਹਾਡਾ ਸਰੀਰ ਇਨਸੂਲਿਨ ਰੈਜ਼ਿਸਟੈਂਸ ਦਾ ਸ਼ਿਕਾਰ ਹੋ ਚੁੱਕਿਆ ਹੈ। ਹਾਈ ਕੋਲੇਸਟ੍ਰੋਲ ਲੈਵਲ, ਜਦੋਂ ਸਰੀਰ ਵਿੱਚੋਂ ਕੋਲੇਸਟ੍ਰੋਲ ਦਾ ਲੈਵਲ ਵੱਧ ਜਾਂਦਾ ਹੈ ਤਾਂ ਲੀਵਰ ਵਿੱਚ ਫਾਲਤੂ ਫੈਟ ਜਮ੍ਹਾਂ ਹੋਣ ਲੱਗ ਜਾਂਦੀ ਹੈ, ਜਿਸ ਦੀ ਸਾਨੂੰ ਜ਼ਰੂਰਤ ਨਹੀਂ ਹੁੰਦੀ ਹੈ। ਇਹ ਸਿਰਫ ਦਿਲ ਦੀ ਬਿਮਾਰੀ ਦਾ ਖਤਰਾ ਵਧਾਉਂਦਾ ਹੈ, ਸਗੋਂ ਇਹ ਲੀਵਰ ਦੇ ਵਰਕ ਤੇ ਵੀ ਸਾਈਡ ਇਫੈਕਟ ਪਾਉਂਦਾ ਹੈ। ਟਾਇਰਡ ਫੀਲ ਹੋਣਾ ਵੀ ਇੱਕ ਫੈਟੀ ਲੀਵਰ ਦੀ ਆਮ ਨਿਸ਼ਾਨੀ ਹੈ, ਕਿਉਂਕਿ ਲੀਵਰ ਨਿਊਟ੍ਰੀਸ਼ਨ ਨੂੰ ਪ੍ਰੋਸੈਸ ਕਰਨ ਅਤੇ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਹਟਾਉਣ ਵਿੱਚ ਇੰਪੋਰਟੈਂਟ ਰੋਲ ਨਿਭਾਉਂਦਾ ਹੈ। ਜਦੋਂ ਲੀਵਰ ਵਿੱਚ ਸੋਜ ਹੁੰਦੀ ਹੈ ਤਾਂ ਕੰਡੀਸ਼ਨ ਹੋਰ ਗੰਭੀਰ ਹੋ ਜਾਂਦੀ ਹੈ, ਜੋ ਸਰੀਰ ਦੀ ਇਮਿਊਨ ਰਿਸਪੌਂਸ ਨੂੰ ਐਕਟਿਵ ਕਰਦੀ ਹੈ ਐਂਡ ਮੋਰ ਫਟੀਗ ਦਾ ਵਧੇਰੇ ਕਾਰਨ ਬਣਦੀ ਹੈ। ਪੇਟ ਦੀ ਪ੍ਰੋਬਲਮ, ਫੈਟੀ ਲੀਵਰ ਦੀ ਪ੍ਰੋਬਲਮ ਦੇ ਮਾਮਲੇ ਵਿੱਚ ਐਬਡੋਮੀਨਲ ਡਿਸਕੰਫਰਟ ਵੀ ਫੀਲ ਹੁੰਦਾ ਹੈ। ਜਦੋਂ ਲੀਵਰ ਵਿੱਚ ਫੈਟ ਇਕੱਠੀ ਹੋ ਜਾਂਦੀ ਹੈ ਤਾਂ ਇਹ ਲੀਵਰ ਦਾ ਆਕਾਰ ਵਧਾ ਦਿੰਦੀ ਹੈ ਜਾਂ ਸੋਜ ਵੀ ਹੋ ਸਕਦੀ ਹੈ। ਫੈਟੀ ਲੀਵਰ ਨੂੰ ਰੋਕਣ ਦੇ ਤਰੀਕੇ: ਜ਼ਿਆਦਾ ਫਾਈਬਰ ਅਤੇ ਲੋ ਫੈਟ ਵਾਲੇ ਫੂਡ ਖਾਓ, ਰੋਜ਼ਾਨਾ ਸੈਰ, ਰਨਿੰਗ ਵਰਗੀਆਂ ਐਕਸਰਸਾਈਜ਼ ਕਰੋ, ਬਲੱਡ ਸ਼ੂਗਰ ਅਤੇ ਬੈਡ ਕੋਲੇਸਟ੍ਰੋਲ ਦੇ ਲੈਵਲ ਨੂੰ ਕੰਟਰੋਲ ਵਿੱਚ ਰੱਖੋ।